ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ 31 ਦਸੰਬਰ ਦੀ ਰਾਤ ਇਹ ਇੱਕ ਚੀਜ਼ ਨੂੰ ਅੱਗ ਵਿੱਚ ਸਾੜ ਦਿਓ ਤਾਂ ਪੂਰਾ ਸਾਲ ਪੈਸੇ ਵਿੱਚ ਖੇਡੋਗੇ, ਕਦੇ ਵੀ ਤੁਹਾਡੇ ਘਰ ਵਿੱਚ ਗਰੀਬੀ ਨਹੀਂ ਆਵੇਗੀ, ਕਦੇ ਵੀ ਪੈਸੇ ਦੀ ਕੋਈ ਕਮੀ ਨਹੀਂ ਆਵੇਗੀ। ਤਾਂ ਉਹ ਚੀਜ਼ ਕਿਹੜੀ ਹੈ ਜਿਸ ਨੂੰ ਤੁਸੀਂ 31 ਦਸੰਬਰ ਦੀ ਰਾਤ ਅੱਗ ਵਿੱਚ ਸਾੜਨਾ ਹੈ? ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਕੋਈ ਵਹਿਮ ਭਰਮ ਨਹੀਂ ਹੈ, ਇਹ ਬਿਲਕੁਲ ਸੱਚ ਹੈ। ਇਸ ਲਈ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਅੰਤ ਤੱਕ ਜ਼ਰੂਰ ਸੁਣਨਾ ਅਤੇ ਸਮਝਣਾ। ਤਾਂ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਪਿਆਰੀ ਸਾਧ ਸੰਗਤ ਜੀ, ਸਿਆਣੇ ਆਪਾਂ ਨੂੰ ਬਹੁਤ ਸਾਰੀਆਂ ਗੱਲਾਂ ਦੱਸਦੇ ਸੀ। ਜੇ ਆਪਾਂ ਉਹਨਾਂ ਗੱਲਾਂ ਤੇ ਅਮਲ ਕਰ ਲਈਏ ਤਾਂ ਜ਼ਿੰਦਗੀ ਬੜੀ ਸੌਖੀ ਹੋ ਜਾਵੇਗੀ। ਪਰ ਆਪਾਂ ਕਹਿੰਦੇ ਹਾਂ ਕਿ ਅਸੀਂ ਅੱਜ ਰਫ਼ਤਾਰ ਭਰੀ ਜ਼ਿੰਦਗੀ ਵਿੱਚ ਇਹ ਸਭ ਛੱਡ ਕੇ ਅੱਗੇ ਲੰਘ ਚੁੱਕੇ ਹਾਂ। ਪਰ ਜੇਕਰ ਆਪਾਂ ਉਹਨਾਂ ਦੀਆਂ ਗੱਲਾਂ ਵੱਲ ਰੱਤੀ ਭਰ ਵੀ ਗੌਰ ਤਾਂ ਜ਼ਿੰਦਗੀ ਵਿੱਚ ਕੁਝ ਹਾਸਿਲ ਹੀ ਕਰਾਂਗੇ, ਕੁਝ ਵੀ ਗਵਾਵਾਂਗੇ ਨਹੀਂ। ਸਿਆਣੇ ਕਹਿੰਦੇ ਸੀ, ਜਦੋਂ ਦੁੱਖ, ਮੁਸ਼ਕਲਾਂ, ਗਰੀਬੀ ਆ ਜਾਵੇ ਤਾਂ ਇਸ ਚੀਜ਼ ਨੂੰ ਅੱਗ ਵਿੱਚ ਸਾੜ ਕੇ ਤਬਾਹ ਕਰ ਦਵੋ, ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਉਸ ਦੇ ਪਿੱਛੇ ਵੀ ਦੋ ਕਾਰਨ ਸਨ। ਇਸ ਚੀਜ਼ ਨੂੰ ਅੱਜ ਵਿਗਿਆਨ ਵੀ ਮੰਨਦੀ ਹੈ। ਇਸ ਦੇ ਨਾਲ ਘਰ ਵਿੱਚ ਧਨ ਸੰਪਦਾ ਵੱਧ ਜਾਵੇਗੀ। ਸਿਆਣੇ ਕੀ ਕਰਿਆ ਕਰਦੇ ਸੀ? ਪਹਿਲਾਂ ਘਰ ਇੰਨੇ ਵੱਡੇ ਨਹੀਂ ਸਨ ਹੁੰਦੇ। ਜਦੋਂ ਲੋਕ ਰੋਟੀ ਖਾ ਲੈਂਦੇ ਸਨ ਤਾਂ ਸਾਰੀ ਰਸੋਈ ਨੂੰ ਸਾਫ਼ ਕਰਕੇ, ਭਾਂਡੇ ਵਗੈਰਾ ਸਾਫ਼ ਕਰਕੇ ਰਸੋਈ ਵਿੱਚ ਇੱਕ ਦੀਵਾ ਜਗਾ ਦਿੰਦੇ ਸਨ। ਉਸ ਦੀਵੇ ਵਿੱਚ ਉਹ ਦੇਸੀ ਘਿਓ ਅਤੇ ਕਪੂਰ ਪਾ ਕੇ ਜਗਾਉਂਦੇ ਸਨ ਅਤੇ ਉਹ ਦੀਵਾ ਆਟੇ ਦਾ ਹੁੰਦਾ ਸੀ। ਇਸ ਨਾਲ ਕੀ ਹੁੰਦਾ ਸੀ ਕਿ ਰਸੋਈ ਵਿੱਚ ਜਿੰਨੇ ਵੀ ਛੋਟੇ-ਛੋਟੇ ਜੀਵ ਜੰਤੂ ਜਾਂ ਬਿਮਾਰੀਆਂ ਫੈਲਾਉਣ ਵਾਲੇ ਬੈਕਟੀਰੀਆ ਹੁੰਦੇ ਸਨ, ਉਹ ਸਾਰੇ ਹੀ ਖਤਮ ਹੋ ਜਾਂਦੇ ਸਨ।
ਉਸ ਤੋਂ ਬਾਅਦ ਸਾਰੀ ਰਾਤ ਜਦੋਂ ਉਹ ਦੀਵਾ ਜਗਦਾ ਸੀ, ਸਵੇਰੇ ਜਦੋਂ ਉਸ ਦੀਵੇ ਨੇ ਬੁਝ ਜਾਣਾ ਤਾਂ ਉਸ ਵਿੱਚ ਜੋ ਵੀ ਬਾਕੀ ਘਿਓ ਬਚਦਾ ਸੀ, ਉਸ ਨੂੰ ਉਹ ਜੇ ਕਿਸੇ ਦਾ ਗਲਾ ਖਰਾਬ ਹੋ ਜਾਣਾ ਜਾਂ ਕਿਸੇ ਨੂੰ ਬੁਖਾਰ ਚੜ੍ਹ ਜਾਣਾ ਜਾਂ ਕਿਸੇ ਦਾ ਸਿਰ ਦਰਦ ਕਰਨਾ, ਤਾਂ ਉਹ ਉਸ ਸਮੱਗਰੀ ਨੂੰ ਉਸ ਦੇ ਗਲੇ 'ਤੇ, ਜਿਸ ਦਾ ਗਲਾ ਖਰਾਬ ਹੁੰਦਾ ਸੀ, ਤਾਂ ਉਹ ਉਸ ਸਮੱਗਰੀ ਨੂੰ ਉਸ ਦੇ ਗਲੇ 'ਤੇ ਮਾਲਿਸ਼ ਕਰਿਆ ਕਰਦੇ ਸਨ। ਜੇ ਕਿਸੇ ਨੂੰ ਬੁਖਾਰ ਹੋ ਜਾਣਾ ਤਾਂ ਉਹ ਉਸ ਸਮੱਗਰੀ ਨੂੰ ਉਸ ਦੇ ਮੱਥੇ 'ਤੇ ਮਾਲਿਸ਼ ਕਰਿਆ ਕਰਦੇ ਸਨ। ਇਸ ਨਾਲ ਸਿਰ ਦਰਦ ਵੀ ਦੂਰ ਹੋ ਜਾਂਦਾ ਸੀ। ਪਹਿਲਾਂ ਕਦੇ ਵੀ ਕਿਸੇ ਦਾ ਅੱਧਾ ਸਿਰ ਨਹੀਂ ਸੀ ਦੁਖਿਆ ਕਰਦਾ, ਕਿਉਂਕਿ ਉਹ ਇਸ ਘਿਓ ਦੀ ਮੱਥੇ ਦੇ ਉੱਪਰ ਲੇਪ ਕਰ ਦਿਆ ਕਰਦੇ ਸਨ ਅਤੇ ਉਹ ਜਿਹੜਾ ਆਟੇ ਦਾ ਪੇੜਾ ਬਚਦਾ ਸੀ, ਉਸ ਨੂੰ ਉਹਨਾਂ ਨੇ ਕਿਸੇ ਡੰਗਰ ਨੂੰ ਚਾਰ ਦਿਆ ਕਰਨਾ। ਇਸ ਨਾਲ ਡੰਗਰਾਂ ਦੇ ਵੀ ਸਾਰੇ ਰੋਗ ਦੂਰ ਹੋ ਜਾਂਦੇ ਸਨ ਅਤੇ ਘਰ ਦੀਆਂ ਬਿਮਾਰੀਆਂ ਵੀ ਸਾਰੀਆਂ ਦੂਰ ਹੋ ਜਾਂਦੀਆਂ ਸਨ। ਇਸ ਦੇ ਪਿੱਛੇ ਮੰਨਿਆ ਜਾਂਦਾ ਸੀ ਵੀ ਘਰ ਦੀ ਸਾਰੀ ਧਨ ਸੰਪਦਾ ਇਸ ਦੇ ਨਾਲ ਵੱਧਦੀ ਹੈ, ਕਿਉਂਕਿ ਜਦੋਂ ਬਿਮਾਰੀਆਂ ਘੱਟ ਹੋਣਗੀਆਂ ਤਾਂ ਧਨ ਤਾਂ ਆਪਣੇ ਆਪ ਹੀ ਵਧੇਗਾ। ਪਹਿਲੇ ਬਜ਼ੁਰਗ ਕਿਹਾ ਕਰਦੇ ਸੀ ਕਿ ਜਿਵੇਂ ਜਿਵੇਂ ਇਹ ਘਿਓ ਮੱਚੇਗਾ, ਕਪੂਰ ਇਸ ਦੇ ਵਿੱਚ ਸੜ ਜਾਵੇਗੀ, ਤੁਹਾਡੇ ਘਰ ਵਿੱਚ ਜਿੰਨੀ ਵੀ ਨਕਾਰਾਤਮਕਤਾ ਹੈ ਉਹ ਵੀ ਇਸ ਦੇ ਨਾਲ ਹੀ ਸੜ ਜਾਵੇਗੀ। ਇਸ ਦੇ ਨਾਲ ਤੁਹਾਡੇ ਘਰ ਵਿੱਚ ਬਰਕਤ ਦਾ ਵਾਸਾ ਹੋਵੇਗਾ। ਹੁਣ ਜਾਣਦੇ ਹਾਂ ਕਿ ਵਿਗਿਆਨ ਇਸ ਦੇ ਬਾਰੇ ਕੀ ਕਹਿੰਦਾ ਹੈ। ਜੇਕਰ ਆਪਾਂ ਰੋਜ਼ ਆਪਣੇ ਘਰ ਵਿੱਚ ਐਵੇਂ ਕਰਦੇ ਹਾਂ, ਵਿਗਿਆਨ ਦੇ ਅਨੁਸਾਰ ਜਿਨ੍ਹਾਂ ਲੋਕਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਜਿਨ੍ਹਾਂ ਨੂੰ ਨੀਂਦ ਨਾ ਆਉਣ ਦੀ ਬਿਮਾਰੀ ਹੈ ਜਾਂ ਨੀਂਦ ਨਾ ਆਉਣ ਕਰਕੇ ਬਹੁਤੇ ਲੋਕ ਪਰੇਸ਼ਾਨ ਰਹਿੰਦੇ ਹਨ, ਤਾਂ ਉਸ ਦੇ ਸਿਰਹਾਣੇ ਆਟੇ ਦੇ ਦੀਵੇ ਵਿੱਚ ਘਿਓ ਦੇ ਵਿੱਚ ਕਪੂਰ ਪਾ ਕੇ ਉਸ ਦੀਵੇ ਨੂੰ ਜਗਾ ਦਿਓ ਅਤੇ ਇਸ ਦੀਵੇ ਨੂੰ ਜਗਾ ਕੇ ਇੱਕ ਪਾਸੇ ਰੱਖ ਦਿਓ। ਇਸ ਦੇ ਨਾਲ ਤੁਹਾਡੇ ਦਿਮਾਗ ਨੂੰ ਵੀ ਸ਼ਾਂਤੀ ਮਿਲੇ, ਤੁਹਾਡਾ ਬਲੱਡ ਸਰਕੂਲੇਸ਼ਨ ਸਹੀ ਰਹੇਗਾ। ਜਿਨ੍ਹਾਂ ਦਾ ਬੀਪੀ ਵੱਧਦਾ ਜਾਂ ਘਟਦਾ ਹੈ, ਉਹ ਵੀ ਬਹੁਤ ਜ਼ਿਆਦਾ ਦਰ ਤੱਕ ਸਹੀ ਹੋ ਜਾਵੇਗਾ। ਇਸ ਦੇ ਕਾਰਨ ਤੁਹਾਨੂੰ ਆਰਾਮ ਦੇ ਨਾਲ ਨੀਂਦ ਵੀ ਆ ਜਾਵੇਗੀ। ਪੁਰਾਣੇ ਜ਼ਮਾਨੇ ਵਿੱਚ ਮੱਛਰ ਆਦਿ ਨੂੰ ਭਜਾਉਣ ਵਾਸਤੇ ਜਾਂ ਮਾਰਨ ਵਾਸਤੇ ਸਾਧਨ ਬਹੁਤ ਘੱਟ ਹੁੰਦੇ ਸਨ। ਉਸ ਸਮੇਂ ਲੋਕ ਕੀ ਕਰਿਆ ਕਰਦੇ ਸਨ ਕਿ ਜਦੋਂ ਘਿਓ ਦਾ ਦੀਵਾ ਲਾਉਂਦੇ ਸੀ, ਉਸ ਵਿੱਚ ਕਪੂਰ ਪਾ ਦਿੰਦੇ ਸੀ। ਇਸ ਦੀ ਸੁਗੰਧ ਦੇ ਨਾਲ ਮੱਛਰ ਆਪਣੇ ਆਪ ਹੀ ਭੱਜ ਜਾਂਦੇ ਸਨ।
ਅਤੇ ਜਿਹੜਾ ਉਹ ਘਿਓ ਦੇ ਵਿੱਚ ਕਪੂਰ ਸੜਿਆ ਹੁੰਦਾ ਹੈ, ਇਹ ਡਿਫਿਊਜ਼ਰ ਦਾ ਕੰਮ ਵੀ ਕਰਦਾ ਹੈ। ਇਹਦੀ ਸੁਗੰਧ ਦੇ ਨਾਲ ਮੱਛਰ ਅੰਦਰ ਨਹੀਂ ਆਉਂਦੇ। ਇਸ ਤੋਂ ਇਲਾਵਾ ਕਪੂਰ ਅਤੇ ਘਿਓ ਦਾ ਜਿਹੜਾ ਮਿਸ਼ਰਣ ਰਾਤ ਨੂੰ ਆਪਾਂ ਦੀਵਾ ਜਗਾਇਆ ਸੀ, ਉਸ ਦੇ ਵਿੱਚੋਂ ਬਚਿਆ ਹੋਇਆ ਹੈ, ਇਸ ਦੇ ਬਹੁਤ ਸਾਰੇ ਫਾਇਦੇ ਹਨ। ਜੇਕਰ ਆਪਾਂ ਇਸ ਮਿਸ਼ਰਣ ਨੂੰ ਆਪਣੇ ਸਰੀਰ ਦੇ ਉੱਪਰ ਮਾਲਿਸ਼ ਕਰਦੇ ਹਾਂ ਤਾਂ ਇਸ ਦੇ ਇੰਨੇ ਜ਼ਿਆਦਾ ਫਾਇਦੇ ਹਨ ਕਿ ਜੇ ਗੱਲ ਕਰਨ ਲੱਗਾਂਗੇ ਤਾਂ ਸਵੇਰ ਹੋ ਜਾਵੇਗੀ। ਪਰ ਇਹਦੇ ਫਾਇਦੇ ਇਹ ਹਨ, ਜਦੋਂ ਮੱਛਰਾਂ ਦਾ ਮੌਸਮ ਹੁੰਦਾ ਹੈ ਤਾਂ ਮੱਛਰ ਹੀ ਮੱਛਰ ਹੋ ਜਾਂਦੇ ਨੇ। ਉਸ ਸਮੇਂ ਸਾਡੇ ਬੱਚੇ ਬਾਹਰ ਖੇਡਦੇ ਨੇ ਤੇ ਜਿਹੜਾ ਆਪਾਂ ਦੀਵਾ ਜਗਾਇਆ ਸੀ, ਉਸ ਦੇ ਵਿੱਚੋਂ ਜੋ ਘਿਓ ਬਚਿਆ ਹੋਇਆ ਹੈ, ਉਸ ਦੀ ਮਾਲਿਸ਼ ਆਪਣੇ ਬੱਚੇ ਦੇ ਸਰੀਰ ਦੇ ਉੱਪਰ ਕਰ ਦਿਓ। ਮੱਛਰ ਉਹਨਾਂ ਦੇ ਨੇੜੇ ਵੀ ਨਹੀਂ ਭਟਕਣਗੇ। ਜਿਵੇਂ ਆਪਾਂ ਨੂੰ ਕੰਮ ਕਰਦਿਆਂ ਜਾਂ ਤੁਰਦਿਆਂ ਫਿਰਦਿਆਂ ਕੋਈ ਸੱਟ ਲੱਗ ਜਾਂਦੀ ਹੈ, ਉਸ ਸੱਟ ਦੇ ਕਾਰਨ ਸਾਨੂੰ ਸੋਜ ਆ ਜਾਂਦੀ ਹੈ, ਜਿਵੇਂ ਗਿੱਟਾ ਮੁੜ ਗਿਆ ਜਾਂ ਪੈਰ ਹੱਥ ਦੇ ਉੱਪਰ ਕਿਤੇ ਵੀ ਸੋਜ ਪੈ ਜਾਂਦੀ ਹੈ, ਤਾਂ ਉਸ ਸਮੇਂ ਇਸ ਕਪੂਰ ਅਤੇ ਘਿਓ ਦੀ ਜਿਹੜੀ ਸਮੱਗਰੀ ਬਚੀ ਹੋਈ ਹੈ, ਉਸ ਦੀ ਮਾਲਿਸ਼ ਉਸ ਜਗ੍ਹਾ ਦੇ ਉੱਪਰ ਕਰੋ। ਜੇਕਰ ਤੁਹਾਡੇ ਹੱਥ ਦੇ ਉੱਪਰ ਸੋਜ ਪਈ ਹੈ ਤਾਂ ਹੱਥ ਦੇ ਉੱਪਰ ਕਰੋ, ਜੇਕਰ ਤੁਹਾਡੇ ਗਿੱਟੇ ਦੇ ਪੈਰ 'ਤੇ ਸੋਜ ਪਈ ਹੈ ਤਾਂ ਉੱਥੇ ਮਾਲਿਸ਼ ਕਰੋ। ਇਸ ਨਾਲ ਸਵੇਰ ਤੱਕ ਤੁਹਾਡੇ ਪੈਰ ਦੀ ਜਾਂ ਹੱਥ ਦੀ ਸੋਜ ਉਤਰ ਜਾਵੇਗੀ, ਤੁਹਾਨੂੰ ਬਹੁਤ ਆਰਾਮ ਮਿਲੇਗਾ। ਜੇ ਹੋ ਸਕੇ ਤਾਂ ਇਸ ਬਚੇ ਹੋਏ ਕਪੂਰ ਅਤੇ ਘਿਓ ਨੂੰ ਤੁਸੀਂ ਕਿਸੇ ਡੱਬੀ ਵਿੱਚ ਜਾਂ ਕੰਟੇਨਰ ਵਿੱਚ ਪਾ ਕੇ ਸਟੋਰ ਕਰ ਲਵੋ, ਕਿਉਂਕਿ ਇਸ ਦੇ ਬਹੁਤ ਸਾਰੇ ਫਾਇਦੇ ਹਨ। ਜੇਕਰ ਤੁਸੀਂ ਗਾਂ ਦੇ ਘਿਓ ਦਾ ਦੀਵਾ ਲਗਾਉਂਦੇ ਹੋ ਅਤੇ ਉਸ ਵਿੱਚ ਕਪੂਰ ਪਾ ਦਿੰਦੇ ਹੋ ਤੇ ਇਸ ਨੂੰ ਸੋਜ ਵਾਲੀ ਥਾਂ ਦੇ ਉੱਪਰ ਲਗਾ ਕੇ ਉੱਪਰ ਕੱਪੜਾ ਬੰਨ੍ਹ ਦਿਓ। ਇਸ ਨਾਲ ਜੋ ਤੁਹਾਨੂੰ ਪੀੜ ਹੁੰਦੀ ਸੀ, ਉਸ ਤੋਂ ਵੀ ਤੁਹਾਨੂੰ ਬਹੁਤ ਰਾਹਤ ਮਿਲੇਗੀ। ਜਿਨ੍ਹਾਂ ਲੋਕਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ, ਉਹਨਾਂ ਲਈ ਇਹ ਘਿਓ ਦਾ ਮਿਸ਼ਰਣ ਬਹੁਤ ਜ਼ਿਆਦਾ ਲਾਭਕਾਰੀ ਹੈ। ਇਸ ਦੇ ਲਈ ਤੁਸੀਂ ਜਦੋਂ ਵੀ ਘਿਓ ਅਤੇ ਕਪੂਰ ਦਾ ਦੀਵਾ ਲਗਾਉਂਦੇ ਹੋ, ਜੋ ਵੀ ਉਸ ਦੇ ਵਿੱਚੋਂ ਬਾਕੀ ਸਮੱਗਰੀ ਬਚ ਜਾਂਦੀ ਹੈ, ਉਸ ਨੂੰ ਤੁਸੀਂ ਸਟੋਰ ਕਰਕੇ ਰੱਖ ਲਓ ਅਤੇ ਸੌਣ ਤੋਂ ਪਹਿਲਾਂ ਆਪਣੇ ਮੱਥੇ ਦੇ ਉੱਪਰ ਇਸ ਦਾ ਲੇਪ ਕਰੋ। ਇਸ ਨਾਲ ਤੁਹਾਨੂੰ ਮਾਈਗ੍ਰੇਨ ਤੋਂ ਬਹੁਤ ਜਲਦੀ ਰਾਹਤ ਮਿਲੇਗੀ। ਇਸ ਦੇ ਨਾਲ ਜੋ ਸਾਡੀਆਂ ਮਸਲਸ ਨੇ ਜਾਂ ਮਾਸਪੇਸ਼ੀਆਂ ਨੇ, ਉਹਨਾਂ ਨੂੰ ਬੜਾ ਆਰਾਮ ਮਿਲੇਗਾ। ਜਿਨ੍ਹਾਂ ਦੇ ਮੋਢੇ ਬਹੁਤ ਜ਼ਿਆਦਾ ਦੁਖਦੇ ਨੇ, ਉਹ ਇਸ ਘਿਓ ਨੂੰ ਹਲਕਾ ਹਲਕਾ ਕੋਸਾ ਕਰਕੇ ਉਸ ਨੂੰ ਉਸ ਜਗ੍ਹਾ 'ਤੇ ਲਗਾਓ ਤਾਂ ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ।
ਪਿਆਰੀ ਸਾਧ ਸੰਗਤ ਜੀ, ਆਪਣੇ ਵਿੱਚੋਂ ਬਹੁਤ ਜਾਣਿਆਂ ਨੂੰ ਆਪਣੀ ਸਕਿਨ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ, ਚਮੜੀ ਦੇ ਰੋਗ ਹੁੰਦੇ ਨੇ। ਜਿਵੇਂ ਕਈਆਂ ਦੇ ਫੇਸ ਦੇ ਉੱਪਰ ਛੋਟੇ-ਛੋਟੇ ਦਾਣੇ ਹੋ ਜਾਂਦੇ ਨੇ, ਜਿਨ੍ਹਾਂ ਨੂੰ ਆਪਾਂ ਪਿੰਪਲ ਕਹਿੰਦੇ ਹਾਂ। ਜਿਹੜਾ ਘਿਓ ਆਪਾਂ ਗਾਂ ਦੇ ਦੁੱਧ ਦਾ ਬਣਾਉਂਦੇ ਹਾਂ, ਜਦੋਂ ਤੁਸੀਂ ਰਾਤ ਨੂੰ ਸੌਣਾ ਹੈ ਤਾਂ ਉਸ ਦੇ ਵਿੱਚ ਇੱਕ ਚੁਟਕੀ ਕਪੂਰ ਦੀ ਪਾ ਲਿਓ ਅਤੇ ਉਸ ਨੂੰ ਹਲਕੇ-ਹਲਕੇ ਮਸਾਜ ਕਰਕੇ ਆਪਣੇ ਚਿਹਰੇ ਦੇ ਉੱਪਰ ਲਗਾਓ। ਇਸ ਨੂੰ ਸਾਰੀ ਰਾਤ ਲੱਗਾ ਰਹਿਣ ਦਿਓ ਅਤੇ ਫਿਰ ਸਵੇਰੇ ਉੱਠ ਕੇ ਗੁਣਗੁਣੇ ਜਿਹੇ ਪਾਣੀ ਦੇ ਨਾਲ ਮੂੰਹ ਧੋ ਲਓ। ਕੁਝ ਹੀ ਸਮੇਂ ਬਾਅਦ ਤੁਹਾਨੂੰ ਆਪਣੇ ਚਿਹਰੇ ਦੀਆਂ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਤੋਂ ਰਾਹਤ ਮਿਲ ਜਾਵੇਗੀ। ਸਾਧ ਸੰਗਤ ਜੀ, ਪਹਿਲੇ ਲੋਕ ਬੜੇ ਜ਼ਿਆਦਾ ਸਿਆਣੇ ਅਤੇ ਸਮਝਦਾਰ ਹੁੰਦੇ ਸਨ। ਭਾਵੇਂ ਉਹ ਆਪਣੇ ਨਾਲੋਂ ਘੱਟ ਪੜ੍ਹੇ ਲਿਖੇ ਸੀ, ਪਰ ਉਹ ਬਹੁਤ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਆਪਣੇ ਨਾਲੋਂ ਵੱਧ ਰੱਖਦੇ ਸਨ। ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਰਮ ਦੇ ਨਾਲ ਤਾਂ ਜੋੜਦੇ ਸੀ ਬਈ ਲੋਕੀ ਇਹਨਾਂ ਚੀਜ਼ਾਂ ਨੂੰ ਛੇਤੀ ਤੋਂ ਛੇਤੀ ਅਪਣਾ ਅਤੇ ਆਪਣੀ ਜ਼ਿੰਦਗੀ ਨੂੰ ਸੁਖਾਲਾ ਕਰ ਸਕਣ। ਪਰ ਆਪਾਂ ਅੱਜ ਇਹਨਾਂ ਚੀਜ਼ਾਂ ਨੂੰ ਸਿਰਫ ਇੱਕ ਵਹਿਮ ਭਰਮ ਮੰਨ ਕੇ ਇਹਨਾਂ ਚੀਜ਼ਾਂ ਤੋਂ ਦੂਰ ਹੋ ਗਏ ਹਾਂ। ਪਰ ਜੇਕਰ ਆਪਾਂ ਇਹਨਾਂ ਚੀਜ਼ਾਂ ਦੇ ਬਾਰੇ ਥੋੜ੍ਹੀ ਜਿਹੀ ਵੀ ਜਾਣਕਾਰੀ ਇਕੱਠੀ ਕਰੀਏ ਤਾਂ ਆਪਣੇ ਸਿਆਣਿਆਂ ਨੇ ਆਪਣੀ ਝੋਲੀ ਵਿੱਚ ਬਹੁਤ ਵੱਡਾ ਖਜ਼ਾਨਾ ਪਾਇਆ ਹੈ। ਅਸੀਂ ਸਿਰਫ ਇਸ ਨੂੰ ਵਹਿਮ ਦੇ ਨਾਲ ਜੋੜ ਕੇ ਦੇਖਦੇ ਹਾਂ। ਐਵੇਂ ਲੱਗਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਵਿਅਰਥ ਨੇ, ਇਹਨਾਂ ਦੇ ਕੋਈ ਮਾਇਨੇ ਨਹੀਂ ਹਨ। ਪਰ ਜਦੋਂ ਇਹਨਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਵਾਂਗੇ ਤਾਂ ਇਹ ਕਿਸੇ ਖਜ਼ਾਨੇ ਨਾਲੋਂ ਘੱਟ ਨਹੀਂ ਹਨ। ਜਿਵੇਂ ਸਿਆਲ ਆਉਂਦਾ ਹੈ ਜਾਂ ਫਿਰ ਗਰਮੀਆਂ ਆਉਂਦੀਆਂ ਨੇ, ਤਾਂ ਕਈ ਵਾਰ ਕੀ ਹੁੰਦਾ ਹੈ ਕਿ ਆਪਣੀਆਂ ਅੱਡੀਆਂ ਤੇ ਹੱਥ ਪਾਟਣ ਲੱਗ ਜਾਂਦੇ ਨੇ। ਉਹ ਬੜੇ ਜ਼ਿਆਦਾ ਬੁਰੇ ਲੱਗਦੇ ਨੇ, ਭੈੜੇ ਲੱਗਦੇ ਨੇ, ਦਰਦ ਵੀ ਬਹੁਤ ਹੁੰਦਾ। ਐਵੇਂ ਦੇ ਸਮੇਂ ਵਿੱਚ ਤੁਸੀਂ ਘਿਓ ਅਤੇ ਕਪੂਰ ਦਾ ਮਿਸ਼ਰਣ ਹੈ, ਇਸ ਨੂੰ ਲਗਾਓ। ਇਸ ਨਾਲ ਬਹੁਤ ਛੇਤੀ ਤੁਹਾਨੂੰ ਫਟੇ ਹੋਏ ਹੱਥਾਂ ਅਤੇ ਅੱਡੀਆਂ ਤੋਂ ਰਾਹਤ ਮਿਲ ਜਾਵੇਗੀ। ਪਰ ਜਦੋਂ ਵੀ ਤੁਸੀਂ ਦੀਵਾ ਜਗਾਉਣਾ ਹੈ ਦੇਸੀ ਘਿਓ ਦਾ, ਤਾਂ ਉਸ ਵਿੱਚ ਇੱਕ ਗੋਲੀ ਜਾਂ ਫਿਰ ਇੱਕ ਟਿੱਕੀ ਕਪੂਰ ਦੀ ਪਾਇਆ ਕਰੋ। ਇਹ ਮਿਸ਼ਰਣ ਜਦੋਂ ਦੀਵਾ ਬੁਝ ਜਾਵੇ ਤਾਂ ਬਾਕੀ ਜੋ ਥੱਲੇ ਬਚ ਜਾਂਦੀ ਸਮੱਗਰੀ ਹੈ, ਉਸ ਵਿੱਚ ਵਿਟਾਮਿਨ ਈ ਦਾ ਕੈਪਸੂਲ ਪਾਉਣਾ ਹੈ। ਇਸ ਨੂੰ ਤੁਸੀਂ ਆਪਣੇ ਹੱਥਾਂ ਅਤੇ ਅੱਡੀਆਂ 'ਤੇ ਲਗਾਓਗੇ ਤਾਂ ਜੋ ਚੀਰ ਪੈ ਜਾਂਦੇ ਨੇ ਸਰਦੀਆਂ ਜਾਂ ਗਰਮੀਆਂ ਦੇ ਵਿੱਚ ਸਾਡੇ ਹੱਥਾਂ ਜਾਂ ਅੱਡੀਆਂ ਦੇ ਉੱਪਰ, ਉਹ ਬੜੀ ਛੇਤੀ ਭਰ ਜਾਣਗੇ। ਜੇ ਸਿਰ ਵਿੱਚ ਦਰਦ ਹੋਵੇ ਤਾਂ ਇਸ ਨੂੰ ਥੋੜ੍ਹੀ ਦੇਰ ਲੇਪ ਲਗਾ ਕੇ ਅੱਖਾਂ ਬੰਦ ਕਰ ਲਓ। ਅੱਖਾਂ ਦੇ ਉੱਪਰ ਕੋਈ ਵੀ ਗਿੱਲਾ ਕੱਪੜਾ ਕਰਕੇ ਰੱਖ ਲਓ।
ਜਿਹੜਾ ਇਹ ਮਿਸ਼ਰਣ ਹੈ, ਇਸ ਨੂੰ ਆਪਣੇ ਸਿਰ ਦੇ ਉੱਪਰ ਲੇਪ ਕਰ ਲਓ। ਇਸ ਨਾਲ ਤੁਹਾਨੂੰ ਬਹੁਤ ਆਰਾਮ ਮਿਲੇਗਾ। ਜੇਕਰ ਇਹ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਅਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਂਦੇ ਹਾਂ ਤਾਂ ਸਾਰੇ ਹੀ ਦੁੱਖ ਦਲਿੱਦਰ ਜ਼ਿੰਦਗੀ ਤੋਂ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਤਾਂ ਫਿਰ ਆਓ ਆਪਾਂ ਵੀ ਨਵੇਂ ਸਾਲ ਤੇ ਇਸ ਚੀਜ਼ ਨੂੰ ਸਾੜ ਕੇ ਆਪਣੇ ਘਰੋਂ ਈਰਖਾ, ਵੈਰ, ਵਿਰੋਧ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਆਪਣੇ ਘਰ ਦੇ ਚੁੱਲ੍ਹੇ ਵਿੱਚ ਸਾੜ ਦਈਏ ਅਤੇ ਆਪਣੇ ਘਰ ਵਿੱਚ ਪਿਆਰ ਅਤੇ ਏਕਤਾ ਦਾ ਵਾਸ ਹੋਵੇ। ਪਿਆਰੀ ਸਾਧ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੈ, ਇਹ ਸਿਆਣਿਆਂ ਵੱਲੋਂ ਦੱਸੀਆਂ ਹੋਈਆਂ ਕੁਝ ਗੱਲਾਂ ਨੇ ਜਿਨ੍ਹਾਂ ਨੂੰ ਜੇਕਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਵਾਂਗੇ ਤਾਂ ਇਸ ਦੇ ਸਾਨੂੰ ਲਾਭ ਹੀ ਹਨ, ਇਸ ਦਾ ਕੋਈ ਨੁਕਸਾਨ ਨਹੀਂ ਹੈ। ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਵੋ ਜੀ। ਸਮੂਹ ਸਾਧ ਸੰਗਤਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਇਹ ਨਵਾਂ ਸਾਲ ਤੁਹਾਡੇ ਸਾਰੇ ਪਰਿਵਾਰ ਦੇ ਲਈ ਖੁਸ਼ੀਆਂ ਲੈ ਕੇ ਆਵੇ, ਤੁਹਾਡੇ ਘਰ ਵਿੱਚ ਬਰਕਤਾਂ ਲੈ ਕੇ ਆਵੇ, ਪ੍ਰੇਮ ਪਿਆਰ ਏਕਤਾ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।